ਹੈਲੋ ਫਰੈਂਡਸ, ਅੱਜ ਕਹਾਣੀ ਸੂਈਆਂ ਵਾਲਾ ਹਸਪਤਾਲ ਦਾ ਭਾਗ ਤੀਜਾ ਅਤੇ ਆਖਰੀ ਭਾਗ ਸੁਣਾਂਗੇ। ਜੇਕਰ ਤੁਸੀਂ ਇਸ ਕਹਾਣੀ ਦੇ ਪਿਛਲੇ ਦੋ ਭਾਗ ਨਹੀਂ ਸੁਣੇ ਤਾਂ ਸਾਡੇ ਚੈਨਲ ਤੇ ਵਿਜ਼ਿਟ ਕਰਕੇ ਸੁਣ ਸਕਦੇ ਹੋ। ਆਓ ਸੁਣਦੇ ਹਾਂ ਇਸ ਦਿਲਚਸਪ ਕਹਾਣੀ ਦਾ ਭਾਗ ਆਖਰੀ। ਮੇਰੇ ਘਰ ਤੋਂ ਬਾਹਰ ਆਉਂਦੇ ਹੀ ਉਹ ਵੀ ਮੇਰੇ ਪਿੱਛੇ ਟਿਊਸ਼ਨ ਆ ਗਏ ਸੀ। ਉਹਨਾਂ ਨੂੰ ਉਮੀਦ ਨਹੀਂ ਸੀ ਕਿ ਮੈਂ ਟਿਊਸ਼ਨ ਤੇ ਜਾਊਂਗੀ। ਉਹ ਗਲੀ ਦੇ ਬਾਹਰ ਆ ਮੋੜ ਮੁੜੇ ਹੀ ਸੀ ਜਦੋਂ ਮੈਂ ਹਸਪਤਾਲ ਦੇ ਅੰਦਰੋਂ ਬਾਹਰ ਆਈ ਸੀ। ਉਹਨਾਂ ਮੈਨੂੰ ਦੇਖ ਲਿਆ ਸੀ, ਪਰ ਮੈਂ ਨਹੀਂ। ਮੈਂ ਟਿਊਸ਼ਨ ਜਾ ਕੇ ਵੀ ਸੁਖਬੀਰ ਨਾਲ ਫੋਨ ਤੇ ਗੱਲ ਕਰਦੀ ਰਹੀ। ਘਰ ਇੱਕ ਤੂਫਾਨ ਮੇਰਾ ਇੰਤਜ਼ਾਰ ਕਰ ਰਿਹਾ ਹੈ। ਇਸ ਸਭ ਤੋਂ ਮੈਂ ਅਣਜਾਣ ਸੀ। ਸ਼ਾਮ ਨੂੰ ਟਿਊਸ਼ਨ ਖਤਮ ਹੋਣ ਤੋਂ ਬਾਅਦ ਵੀ ਮੈਂ ਹਸਪਤਾਲ ਅੰਦਰ ਗਈ ਤੇ ਸੱਤ ਵਜੇ ਬਾਹਰ ਆਈ ਤਾਂ ਮੰਮੀ ਹਸਪਤਾਲ ਦੇ ਬਾਹਰ ਖੜ੍ਹੇ ਸੀ। ਉਹਨਾਂ ਨੂੰ ਦੇਖ ਮੈਂ ਡਰ ਗਈ। ਮੰਮੀ ਬਹੁਤ ਗੁੱਸੇ ਵਿੱਚ ਸੀ। ਉਹ ਬਿਨਾਂ ਬੋਲੇ ਘਰ ਆ ਗਏ। ਮੈਂ ਕੁਝ ਦੇਰ ਉੱਥੇ ਹੀ ਰੁਕੀ ਤੇ ਵਾਪਸ ਜਾ ਸੁਖਬੀਰ ਨੂੰ ਦੱਸ ਦਿੱਤਾ ਕਿ ਮੰਮੀ ਨੂੰ ਪਤਾ ਚੱਲ ਗਿਆ ਹੈ। ਸ਼ਾਇਦ ਮੈਂ ਜੇ ਨਾ ਆਈ ਤਾਂ ਫਿਕਰ ਨਾ ਕਰਨਾ, ਮੈਂ ਮੀਨੂ ਨੂੰ ਦੱਸ ਦੂੰਗੀ। ਇਹ ਬੋਲ ਤੇਜ਼ੀ ਨਾਲ ਘਰ ਚਲੇ ਗਈ। ਉੱਥੇ ਪਾਪਾ ਵੀ ਆ ਚੁੱਕੇ ਸੀ। ਮੰਮੀ ਨੇ ਉਹਨਾਂ ਨੂੰ ਦੱਸਿਆ ਕਿ ਅੱਜ ਉਹ ਮੇਰੇ ਸਕੂਲ ਗਏ ਸੀ। ਇਹ ਜਾਣਨ ਕਿ ਇਹ ਕੱਲ੍ਹ ਰੋਈ ਕਿਉਂ ਸੀ। ਪਰ ਉੱਥੇ ਜਾ ਮੈਨੂੰ ਪਤਾ ਲੱਗਾ ਕਿ ਮੈਡਮ ਜੀ ਅੱਜ ਸਕੂਲ ਹੀ ਨਹੀਂ ਆਏ। ਮੈਂ ਬਹੁਤ ਮੁਸ਼ਕਿਲ ਨਾਲ ਸਭ ਸੰਭਾਲਿਆ। ਇਹਨੂੰ ਪੁੱਛੋ ਇਹ ਕਿੱਥੇ ਸੀ ਤੇ ਇਹ ਸੂਈਆਂ ਵਾਲੇ ਹਸਪਤਾਲ ਕੀ ਕਰਨ ਜਾਂਦੀ ਹੈ, ਉਹ ਵੀ ਦੋ ਦੋ ਵਾਰ। ਬੋਲ ਮੰਮੀ ਰੋਣ ਲੱਗੇ। ਪਾਪਾ ਉਹਨਾਂ ਨੂੰ ਚੁੱਪ ਕਰਵਾਉਣ ਲੱਗੇ। ਮੈਂ ਆਪਣੇ ਆਪ ਨਾਲ ਹੀ ਗੱਲ ਕਰੀ ਜਾ ਰਹੀ ਸੀ ਕਿ ਹੁਣ ਦੱਸ ਦੇਵਾਂ ਉਹਨਾਂ ਨੂੰ। ਸੁਖਬੀਰ ਬਾਰੇ ਫਿਰ ਡਰ ਸੀ ਕਿ ਦੱਸੂਗੀ ਕੀ, ਪਰ ਘਰ ਦਾ ਮਾਹੌਲ ਬਹੁਤ ਖਰਾਬ ਹੋ ਚੁੱਕਾ ਸੀ। ਮੈਂ ਸਕੂਲ ਵੀ ਨਹੀਂ ਗਈ। ਸਕੂਲ ਮੇਰੀ ਦੋ ਦਿਨ ਦੀ ਛੁੱਟੀ ਹੋ ਗਈ। ਸਮਝ ਨਹੀਂ ਆ ਰਹੀ ਸੀ ਕਿ ਸਭ ਕਿਵੇਂ ਠੀਕ ਕਰਾਂ। ਮੰਮੀ ਨੂੰ ਟੈਨਸ਼ਨ ਨਾਲ ਬੁਖਾਰ ਹੋ ਗਿਆ ਸੀ। ਉਹ ਆਪਣੇ ਆਪ ਨੂੰ ਕੋਸ ਰਹੇ ਸੀ। ਉਹ ਬਾਰ-ਬਾਰ ਪਾਪਾ ਨੂੰ ਬੋਲ ਰਹੇ ਸੀ ਕਿ ਮੈਂ ਇੱਕ ਚੰਗੀ ਮਾਂ ਨਹੀਂ ਬਣ ਸਕੀ। ਮੇਰੀ ਬੱਚੀ ਮੇਰੇ ਨਾਲ ਹੀ ਝੂਠ ਬੋਲ ਰਹੀ ਹੈ। ਇਹਨੂੰ ਪੁੱਛੋ ਇਹ ਅੱਜ ਸਾਰਾ ਦਿਨ ਕਿੱਥੇ ਸੀ? ਬੋਲ ਮੰਮੀ ਉੱਚੀ ਉੱਚੀ ਰੋਣ ਲੱਗੇ। ਮੰਮੀ, ਮੈਂ ਕਿਤੇ ਨਹੀਂ ਗਈ ਸੀ। ਮੈਂ ਵੀ ਪਾਪਾ ਨਾਲ ਉਹਨਾਂ ਨੂੰ ਚੁੱਪ ਕਰਵਾ ਰਹੀ ਸੀ, ਪਰ ਉਹ ਸੀ ਕਿ ਚੁੱਪ ਨਹੀਂ ਹੋ ਰਹੇ ਸੀ। ਫਿਰ ਪਾਪਾ ਨੇ ਕਿਹਾ, ਜਾ ਤੂੰ ਆਪਣੇ ਕਮਰੇ 'ਚ ਜਾ, ਮੈਂ ਤੇਰੇ ਨਾਲ ਰੁਕ ਕੇ ਗੱਲ ਕਰੂੰਗਾ। ਉਹ ਵੀ ਗੁੱਸੇ ਵਿੱਚ ਸੀ। ਹੁਣ ਸਮਝ ਨਹੀਂ ਆ ਰਹੀ ਸੀ ਕਿ ਮੈਂ ਉਹਨਾਂ ਨੂੰ ਕੀ ਜਵਾਬ ਦੇਵਾਂ। ਰਾਤ ਵੱਧਦੀ ਜਾ ਰਹੀ ਸੀ ਤੇ ਮੇਰੀ ਜਾਨ ਸੂਲੀ ਤੇ ਟੰਗੀ ਹੋਈ ਸੀ। ਮੈਂ ਆਪਣੇ ਆਪ ਨਾਲ ਹੀ ਗੱਲਾਂ ਕਰੀ ਜਾ ਰਹੀ ਸੀ ਕਿ ਮੈਂ ਕਹੂੰਗੀ ਕਿ ਮੈਂ ਆਪਣੀ ਫਰੈਂਡ ਘਰ ਸੀ। ਕਿਹੜੀ ਫਰੈਂਡ? ਫਿਰ ਕੀ ਕਰੂੰਗੀ ਜੇ ਮੰਮੀ ਨੇ ਕਿਹਾ ਗੱਲ ਕਰਵਾ ਫਿਰ? ਸੋਚ-ਸੋਚ ਕੇ ਦਿਮਾਗ ਖਰਾਬ ਹੋ ਰਿਹਾ ਸੀ। ਮੇਰੇ ਕੋਲ ਫੋਨ ਵੀ ਨਹੀਂ ਸੀ, ਨਹੀਂ ਤਾਂ ਮੀਨੂ ਦੀਦੀ ਤੋਂ ਕੁਝ ਪੁੱਛ ਲੈਂਦੀ। ਹੁਣ ਕੀ ਕਰਾਂ? ਰਾਤ ਕਿਸੇ ਨੇ ਖਾਣਾ ਨਹੀਂ ਖਾਧਾ। ਸੋਚਦੇ ਸੋਚਦੇ ਰਾਤ ਲੰਘ ਗਈ। ਪਾਪਾ ਆਏ ਹੀ ਨਹੀਂ। ਸਵੇਰੇ ਕਿਸੇ ਨੇ ਉਠਾਇਆ ਹੀ ਨਹੀਂ। ਜਾਗ ਖੁੱਲ੍ਹੀ ਤਾਂ ਪਾਪਾ ਮੰਮੀ ਦੋਵੇਂ ਆਪਣੇ ਕਮਰੇ ਵਿੱਚ ਬੈਠ ਗੱਲਾਂ ਕਰ ਰਹੇ ਸੀ। ਮੈਨੂੰ ਕੁਝ ਸਮਝ ਨਹੀਂ ਆ ਰਹੀ ਸੀ। ਮੈਂ ਚੁੱਪ ਕਰ ਉੱਠ ਬਾਥਰੂਮ ਚਲੀ ਗਈ। ਬਰੱਸ਼ ਕਰ ਜਦੋਂ ਮੈਂ ਬਾਹਰ ਆਈ ਤਾਂ ਪਾਪਾ ਮੇਰੇ ਕਮਰੇ ਵਿੱਚ ਸੀ।
ਮੈਂ ਉਹਨਾਂ ਨੂੰ ਦੇਖ ਰੋਣ ਲੱਗੀ। ਮੈਂ ਇੱਕ ਝੂਠੀ ਦੁਨੀਆ ਤਿਆਰ ਕੀਤੀ ਸੀ। ਮੈਂ ਬਹੁਤ ਹੀ ਪੱਕੇ ਮਨ ਨਾਲ ਬੋਲੀ, ਪਾਪਾ, ਮੈਂ ਮੀਨੂ ਦੀਦੀ ਘਰ ਸੀ। ਤੁਸੀਂ ਚੱਲੋ ਮੇਰੇ ਨਾਲ, ਮੈਂ ਝੂਠ ਨਹੀਂ ਬੋਲ ਰਹੀ। ਪਾਪਾ ਮੇਰਾ ਮੂੰਹ ਦੇਖ ਰਹੇ ਸੀ। ਮੰਮੀ ਕਮਰੇ ਅੰਦਰ ਆ ਬੋਲੇ, ਸੂਈਆਂ ਵਾਲੇ ਹਸਪਤਾਲ ਕੀ ਕਰਦੀ ਸੀ? ਪੁੱਛੋ ਇਹਨੂੰ। ਉਹ ਤਾਂ ਮੈਂ ਸਰੋਜ਼ ਆਂਟੀ ਦੀ ਦਵਾਈ ਲੈਣ ਗਈ ਸੀ। ਉੱਥੇ ਡਾਕਟਰ ਨਹੀਂ ਸੀ, ਇਸ ਲਈ ਮੈਂ ਕੁਝ ਦੇਰ ਵੇਟ ਕੀਤੀ। ਪਰ ਜਦੋਂ ਉਹ ਹੋਰ ਦੇਰ ਕਰ ਰਹੀ ਸੀ ਤਾਂ ਮੈਂ ਸ਼ਾਮੀਂ ਚਲੀ ਗਈ। ਮੰਮੀ ਉੱਥੇ ਸੀ, ਬਿਨਾਂ ਗੱਲ ਕੀਤੇ ਪਤਾ ਨਹੀਂ ਕੀ ਕੀ ਸੋਚ ਰਹੇ ਸੀ। ਹੁਣ ਮੈਂ ਵੀ ਰੋ ਰਹੀ ਸੀ। ਮੇਰੇ ਕੋਲ ਹੋਰ ਕੋਈ ਚਾਰਾ ਨਹੀਂ ਸੀ। ਮੈਂ ਸੁਖਬੀਰ ਬਾਰੇ ਉਹਨਾਂ ਨੂੰ ਦੱਸਣਾ ਨਹੀਂ ਚਾਹੁੰਦੀ ਸੀ। ਉਹ ਸਮਝ ਨਹੀਂ ਸਕਣਗੇ ਮੇਰੇ ਪਿਆਰ ਨੂੰ। ਇਸ ਡਰ ਨਾਲ ਮੈਂ ਝੂਠ ਤੇ ਝੂਠ ਬੋਲੀ ਜਾ ਰਹੀ ਸੀ। ਇਹ ਜੋ ਸਭ ਹੋ ਰਿਹਾ ਸੀ ਉਹ ਖਤਮ ਹੋ ਜਾਏ ਬਸ। ਸਭ ਕੁਝ ਨਾਰਮਲ ਹੋ ਜਾਏ ਪਹਿਲਾਂ ਵਾਂਗ। ਮੰਮੀ ਪਾਪਾ ਮੇਰੇ ਝੂਠ ਤੇ ਵਿਸ਼ਵਾਸ ਕਰ ਰਹੇ ਸੀ। ਮੈਂ ਉੱਚੀ ਉੱਚੀ ਰੋਣ ਲੱਗ ਪਈ। ਇਹ ਰੋਣਾ ਹੀ ਮੇਰਾ ਹਥਿਆਰ ਸੀ। ਦੋ ਵੱਜ ਰਹੇ ਸੀ। ਕਿਸੇ ਨੇ ਵੀ ਕੱਲ੍ਹ ਸ਼ਾਮ ਦਾ ਕੁਝ ਨਹੀਂ ਖਾਧਾ ਸੀ। ਪਾਪਾ ਨੇ ਮੰਮੀ ਨੂੰ ਹੁਣ ਇਸ਼ਾਰਾ ਕਰਦੇ ਕਿਹਾ, ਬਸ ਕਰ ਯਾਰ, ਆਪਣੇ ਬੱਚੇ ਤੇ ਥੋੜ੍ਹਾ ਤਾਂ ਵਿਸ਼ਵਾਸ ਕਰ। ਮੇਰੀ ਬੇਟੀ ਕੋਈ ਗਲਤ ਕੰਮ ਨਹੀਂ ਕਰ ਸਕਦੀ। ਤੂੰ ਇਸ ਨੂੰ ਟਿਊਸ਼ਨ ਛੱਡਣ ਚਲੀ ਜਾਈਂ ਤੇ ਜਾ ਕੇ ਮੀਨੂ ਨੂੰ ਪੁੱਛ ਲਈਂ। ਤੈਨੂੰ ਸਭ ਕਲੀਅਰ ਹੋ ਜਾਏਗਾ। ਜਾਂ ਇੱਕ ਕੰਮ ਕਰ ਲੈਣਾ, ਆਉਂਦੇ ਹੋਏ ਹਸਪਤਾਲ ਵੀ ਹੋ ਆਈਂ, ਆਪਣੇ ਸਾਰੇ ਸ਼ੱਕ ਦੂਰ ਕਰ ਲਈਂ। ਹੁਣ ਜਾ, ਕੁਝ ਖਾਣ ਨੂੰ ਦੇ ਆ ਨੂਰੀ ਪੁੱਤ ਨੂੰ। ਚੁੱਪ ਕਰ ਮੇਰਾ ਸ਼ੇਰ ਪੁੱਤ। ਮੈਂ ਪਾਪਾ ਨਾਲ ਜੱਫੀ ਪਾ ਹਜੇ ਵੀ ਰੋ ਰਹੀ ਸੀ। ਆਪਣੀ ਹੀ ਨਜ਼ਰ ਵਿੱਚ ਗਿਰ ਗਈ ਸੀ। ਮੈਂ ਕਿਉਂ ਨਹੀਂ ਉਹਨਾਂ ਨੂੰ ਕੱਲ੍ਹ ਦਾ ਸੱਚ ਦੱਸਿਆ? ਕਿਉਂ ਮੈਂ ਝੂਠ ਤੇ ਝੂਠ ਬੋਲੀ ਜਾ ਰਹੀ ਹਾਂ, ਉਹ ਵੀ ਆਪਣੇ ਪਾਪਾ ਮੰਮੀ ਨਾਲ? ਮੈਂ ਆਪਣੇ ਆਪ ਨੂੰ ਕੋਸ ਰਹੀ ਸੀ ਤੇ ਮੇਰੇ ਪੇਰੈਂਟਸ ਮੈਨੂੰ ਚੁੱਪ ਕਰਵਾਉਂਦੇ ਰੋ ਰਹੇ ਸੀ। ਮੈਂ ਤਿੰਨ ਵਜੇ ਟਿਊਸ਼ਨ ਚਲੀ ਗਈ। ਉੱਥੇ ਜਾ ਮੈਂ ਮੀਨੂ ਦੀਦੀ ਨੂੰ ਵੀ ਇੱਕ ਝੂਠੀ ਕਹਾਣੀ ਸੁਣਾ ਦਿੱਤੀ ਕਿ ਸੁਖਬੀਰ ਦੇ ਮਾਮਾ ਜੀ ਸਾਹਮਣੇ ਹਸਪਤਾਲ ਵਿੱਚ ਐਡਮਿਟ ਸੀ। ਮੈਂ ਤੇ ਉਹ ਉਹਨਾਂ ਨੂੰ ਮਿਲਣ ਚਲੇ ਗਏ ਤੇ ਮੰਮੀ ਸਕੂਲ ਆ ਗਏ। ਉਹਨਾਂ ਨੂੰ ਪਤਾ ਚੱਲ ਗਿਆ ਕਿ ਮੈਂ ਬੰਕ ਕੀਤਾ ਹੈ। ਦੀਦੀ ਪਲੀਜ਼ ਮੇਰੀ ਮਦਦ ਕਰੋ, ਮੈਂ ਮੰਮੀ ਨੂੰ ਕਿਹਾ ਮੈਂ ਤੁਹਾਡੇ ਘਰ ਸੀ, ਪਲੀਜ਼ ਸੰਭਾਲ ਲਓ। ਦੀਦੀ ਵੀ ਡਰ ਗਈ। ਉਹ ਬੋਲੀ, ਜੇ ਗੱਲ ਟਿਊਸ਼ਨ ਤੇ ਰਹੇਗੀ ਤਾਂ ਮੈਂ ਕਹਿ ਦੂੰਗੀ ਆਂਟੀ ਨੂੰ, ਪਰ ਜੇ ਗੱਲ ਮੇਰੇ ਘਰ ਗਈ ਫਿਰ ਔਖਾ ਹੋ ਜਾਣਾ। ਤੂੰ ਦੇਖ ਲੈ। ਮੈਂ ਕਿਹਾ, ਤੁਸੀਂ ਮੰਮੀ ਸਾਹਮਣੇ ਕਹਿ ਦੇਣਾ, ਘਰ ਗੱਲ ਨਾ ਪਹੁੰਚੇ, ਮੈਂ ਪੂਰੀ ਕੋਸ਼ਿਸ਼ ਕਰੂੰਗੀ। ਚੱਲ ਠੀਕ ਹੈ। ਸੁਖਬੀਰ ਵੀ ਬਹੁਤ ਪਰੇਸ਼ਾਨ ਸੀ। ਉਹ ਪਤਾ ਨਹੀਂ ਕਿੰਨੇ ਹੀ ਮੈਸੇਜ ਕਰ ਚੁੱਕਿਆ। ਮੈਨੂੰ ਇਸ ਵੇਲੇ ਗੱਲ ਦਾ ਨਹੀਂ ਪਤਾ ਸੀ, ਇਸ ਲਈ ਸਮਝ ਨਹੀਂ ਆ ਰਹੀ ਸੀ ਕਿ ਉਸ ਨੂੰ ਕੀ ਜਵਾਬ ਦੇਵਾਂ। ਹੁਣ ਤੂੰ ਆਪੇ ਗੱਲ ਕਰ ਲੈ। ਨਹੀਂ ਦੀਦੀ, ਹਜੇ ਨਹੀਂ, ਮੰਮੀ ਕਿਸੇ ਵੀ ਟਾਈਮ ਆਉਂਦੇ ਹੋਣਗੇ, ਤੁਸੀਂ ਆਪੇ ਉਸ ਨੂੰ ਦੱਸ ਦੇਣਾ ਤੇ ਕਹਿਣਾ ਕੁਝ ਦਿਨ ਮੈਂ ਨਹੀਂ ਆਉਂਗੀ, ਉਹ ਆਪਣਾ ਖਿਆਲ ਰੱਖੇ। ਸ਼ਾਇਦ ਮੈਂ ਸਕੂਲ ਵੀ ਮੰਮੀ ਨਾਲ ਜਾਵਾਂ। ਠੀਕ ਹੈ, ਤੂੰ ਇਹ ਮੈਟਰ ਸੋਲਵ ਕਰ, ਬਾਕੀ ਮੈਂ ਸੁਖਬੀਰ ਨੂੰ ਦੱਸ ਦੇਵਾਂਗੀ। ਵੈਸੇ ਤੂੰ ਗਈ ਕਿਵੇਂ? ਤੁਸੀਂ ਪਰਸੋਂ ਦੱਸਿਆ ਸੀ ਨਾ ਕਿ ਤੁਸੀਂ ਸਕੂਲ ਨਹੀਂ ਜਾਣਾ, ਮੈਂ ਇਕੱਲੀ ਜਾ ਰਹੀ ਸੀ। ਬਸ ਮੈਂ ਉਸਨੂੰ ਪਾਪਾ ਦੇ ਫੋਨ ਤੋਂ ਫੋਨ ਕਰ ਲਿਆ ਸੀ। ਉਸਨੇ ਦੱਸਿਆ ਕਿ ਉਹ ਸੂਈਆਂ ਵਾਲੇ ਹਸਪਤਾਲ ਵਿੱਚ ਹੈ। ਮੈਂ ਵੀ ਚਲੀ ਗਈ, ਫਿਰ ਉੱਥੇ ਟਾਈਮ ਲੱਗ ਗਿਆ। ਯਾਰ ਸੁਖਬੀਰ ਉਸ ਦਿਨ ਰੋ ਪਿਆ ਸੀ।
ਤੇ ਟਿਊਸ਼ਨ ਆ ਰੋ ਪਈ। ਦੀਦੀ ਨੇ ਘਰ ਫੋਨ ਕਰਤਾ, ਮੰਮੀ ਨੂੰ ਫਿਕਰ ਹੋ ਗਈ। ਉਹ ਸਕੂਲ ਚਲੇ ਗਏ ਪਤਾ ਕਰਨ ਕਿ ਗੱਲ ਕੀ ਹੈ। ਉੱਤੋਂ ਮੈਂ ਸਕੂਲ ਨਹੀਂ ਸੀ। ਉਹਨਾਂ ਬਹੁਤ ਮੁਸ਼ਕਿਲ ਨਾਲ ਮੈਡਮ ਨੂੰ ਸੰਭਾਲਿਆ ਤੇ ਘਰ ਆ ਗਏ। ਉਹਨਾਂ ਦੁਪਹਿਰ ਵੇਲੇ ਮੈਨੂੰ ਕੁਝ ਨਾ ਦੱਸਿਆ। ਰਾਤ ਪਾਪਾ ਸਾਹਮਣੇ ਬੋਲੇ, ਮੈਂ ਇੰਨਾ ਡਰ ਗਈ ਕਿ ਕੁਝ ਸਮਝ ਨਹੀਂ ਆਈ ਕੀ ਕਰਾਂ, ਇਸ ਲਈ ਤੁਹਾਡਾ ਨਾਮ ਲੈ ਤਾ। ਇੱਕ ਗੱਲ ਦੱਸਾਂ, ਮੈਂ ਵੀ ਪਰਸੋਂ ਸਕੂਲ ਨਹੀਂ ਗਈ ਸੀ। ਮੈਂ ਵੀ ਆਪਣੇ ਬੁਆਏਫਰੈਂਡ ਨਾਲ ਘੁੰਮਣ ਗਈ ਸੀ। ਬੋਲ ਉਹ ਸ਼ਰਮਾ ਕੇ ਹੌਲੀ-ਹੌਲੀ ਹੱਸਣ ਲੱਗੀ। ਟਿਊਸ਼ਨ ਦਾ ਟਾਈਮ ਮੈਂ ਡਰ ਦੇ ਸਾਏ ਵਿੱਚ ਕੱਢਿਆ। ਮੰਮੀ ਨਹੀਂ ਆਏ, ਨਾ ਮੈਨੂੰ ਛੱਡਣ ਤੇ ਨਾ ਲੈਣ। ਮੈਂ ਸਾਢੇ ਛੇ ਵਜੇ ਘਰ ਚਲੀ ਗਈ। ਮੰਮੀ ਰਸੋਈ ਵਿੱਚ ਕੰਮ ਕਰ ਰਹੀ ਸੀ। ਮੈਂ ਆਪਣਾ ਬੈਗ ਖੋਲ੍ਹ ਕੰਮ ਕਰਨ ਲੱਗੀ। ਮੰਮੀ ਮੇਰੇ ਕੋਲ ਆ ਬੋਲੇ, ਦੇਖ ਬੇਟਾ, ਮੈਂ ਤੇਰੀ ਦੁਸ਼ਮਣ ਨਹੀਂ, ਤੂੰ ਸਾਡੀ ਇਕਲੌਤੀ ਔਲਾਦ ਹੈ। ਮੈਂ ਨਹੀਂ ਚਾਹੁੰਦੀ ਕਿ ਤੂੰ ਕੁਝ ਇਸ ਤਰ੍ਹਾਂ ਦਾ ਕੰਮ ਕਰੇ ਜੋ ਸਾਨੂੰ ਸ਼ਰਮਿੰਦਾ ਕਰੇ। ਮੈਂ ਤੇਰੀ ਮਾਂ ਹੀ ਨਹੀਂ, ਤੇਰੀ ਫਰੈਂਡ ਵੀ ਹਾਂ। ਮੈਨੂੰ ਦੱਸ ਜੇ ਕੋਈ ਗੱਲ ਹੈ ਤਾਂ। ਮੈਂ ਤੇਰੇ ਨਾਲ ਹਾਂ ਪੁੱਤ, ਤੇਰੇ ਤੋਂ ਉੱਪਰ ਕੁਝ ਨਹੀਂ ਹੈ। ਮੈਂ ਮੰਮੀ ਦਾ ਮੂੰਹ ਦੇਖ ਰਹੀ ਸੀ। ਮੰਮੀ ਲਗਾਤਾਰ ਬੋਲ ਰਹੇ ਸੀ। ਮੈਂ ਸੋਚ ਰਹੀ ਸੀ ਕਿ ਉਹਨਾਂ ਨੂੰ ਸਭ ਸੱਚ ਦੱਸ ਦੇਵਾਂ। ਮੰਮੀ ਰਸੋਈ ਵਿੱਚ ਚਲੇ ਗਏ। ਉਹ ਮੇਰੇ ਲਈ ਚਾਕਲੇਟ ਸ਼ੇਕ ਲੈ ਕੇ ਆ ਗਏ। ਮੈਂ ਉਸ ਵੇਲੇ ਸੋਚ ਰਹੀ ਸੀ ਕਿ ਉਹਨਾਂ ਨੂੰ ਕਿਹੜੀ ਸਹੇਲੀ ਦਾ ਨਾਮ ਦੱਸ ਕੇ ਆਪਣੀ ਤੇ ਸੁਖਬੀਰ ਦੀ ਗੱਲ ਦੱਸਾਂ। ਮੈਂ ਹਜੇ ਸੋਚ ਵਿੱਚ ਸੀ ਜਦੋਂ ਮੰਮੀ ਨੇ ਕੱਪ ਮੇਰੇ ਵੱਲ ਕਰ ਦਿੱਤਾ। ਮੈਂ ਕੱਪ ਫੜ ਆਪਣਾ ਕੰਮ ਕਰਨ ਲੱਗੀ। ਹੁਣ ਉਹਨਾਂ ਨੂੰ ਵਿਸ਼ਵਾਸ ਹੋ ਗਿਆ ਸੀ ਕਿ ਮੈਂ ਸੱਚ ਬੋਲ ਰਹੀ ਸੀ, ਇਸ ਲਈ ਉਹ ਬੇਫਿਕਰੇ ਹੋ ਆਪਣਾ ਕੰਮ ਕਰਨ ਲੱਗੇ। ਮੇਰੇ ਅੰਦਰ ਇੱਕ ਤੂਫਾਨ ਚੱਲ ਰਿਹਾ ਸੀ। ਮੈਂ ਉਹਨਾਂ ਨਾਲ ਹੋਰ ਝੂਠ ਨਹੀਂ ਬੋਲਣਾ ਚਾਹੁੰਦੀ ਸੀ। ਮੇਰੇ ਸਕੂਲ ਐਨੂਅਲ ਫੰਕਸ਼ਨ ਦੀ ਤਿਆਰੀ ਸ਼ੁਰੂ ਹੋ ਗਈ, ਜਿੱਥੇ ਮੈਂ ਤੇ ਗੀਤ ਨੇ ਉੜੀ Song ਤੇ ਡਾਂਸ ਕਰਨਾ ਸੀ। ਗੁਜ਼ਾਰਿਸ਼ ਮੂਵੀ ਦਾ Song ਹੈ, ਐਸ਼ਵਰਿਆ ਰਾਏ ਤੇ ਰਿਤਿਕ ਰੋਸ਼ਨ, ਉਸ ਉੱਤੇ ਡਾਂਸ ਦੀ ਰਿਹਰਸਲ ਸ਼ੁਰੂ ਹੋ ਗਈ। ਗੀਤ ਨੇ ਕਿਹਾ, ਨੂਰੀ, ਤੂੰ ਇਹ ਫਿਲਮ ਦੇਖੀ ਹੈ? ਨਹੀਂ ਯਾਰ, ਮੈਂ ਨਹੀਂ ਦੇਖੀ। ਫਿਰ ਤੂੰ ਜ਼ਰੂਰ ਦੇਖੀਂ, ਇਸ ਵਿੱਚ ਐਸ਼ ਨੂੰ ਇੱਕ ਹੈਂਡੀਕੈਪਡ ਇਨਸਾਨ ਨਾਲ ਪਿਆਰ ਹੋ ਜਾਂਦਾ ਹੈ। ਬਹੁਤ ਹੀ ਹਾਰਟ ਟੱਚਿੰਗ ਮੂਵੀ ਹੈ। ਮੈਨੂੰ ਇੰਜ ਲੱਗਿਆ ਕਿ ਮੈਂ ਇਸ ਮੂਵੀ ਦੇ ਜ਼ਰੀਏ ਆਪਣੇ ਪੇਰੈਂਟਸ ਦੇ ਵਿਚਾਰ ਜਾਣ ਲਵਾਂਗੀ। ਮੈਂ ਘਰ ਜਾ ਮੰਮੀ ਨੂੰ ਦੱਸਿਆ ਕਿ ਮੈਂ ਡਾਂਸ ਕਰਨਾ ਹੈ, ਤੁਸੀਂ ਤੇ ਪਾਪਾ ਨੇ ਫੰਕਸ਼ਨ ਤੇ ਆਉਣਾ ਹੈ, ਮੈਨੂੰ ਤਿੰਨ ਪ੍ਰਾਈਜ਼ ਮਿਲਣੇ ਨੇ। ਅੱਜ ਦੀ ਇਹ ਫਿਲਮ ਡਿਸਾਈਡ ਕਰੇਗੀ ਕਿ ਉਹਨਾਂ ਨੂੰ ਸੱਚ ਦੱਸਣਾ ਹੈ ਜਾਂ ਨਹੀਂ। ਮੈਂ ਡਾਂਸ ਵਿੱਚ ਬਹੁਤ ਬਿਜ਼ੀ ਹੋ ਚੁੱਕੀ ਸੀ। ਮੈਂ ਘਰ ਆ ਸਭ ਤੋਂ ਪਹਿਲਾਂ ਫਿਲਮ ਡਾਊਨਲੋਡ ਕੀਤੀ, ਫਿਰ ਮੈਂ ਖਾਣਾ ਖਾ ਟਿਊਸ਼ਨ ਚਲੀ ਗਈ। ਸ਼ਾਮ ਪਾਪਾ ਮੰਮੀ ਜਦੋਂ ਚਾਹ ਪੀਣ ਲੱਗੇ ਤਾਂ ਮੈਂ ਉਹ ਮੂਵੀ ਲਗਾ ਦਿੱਤੀ। ਸਾਰੇ ਮੂਵੀ ਦੇਖ ਰਹੇ ਸੀ। ਮੈਂ ਮੌਕਾ ਦੇਖ ਕਿਹਾ, ਹਾਏ ਕਿੰਨਾ ਅਜੀਬ ਹੈ, ਐਵੇਂ ਵੀ ਹੁੰਦਾ ਹੈ, ਕੋਈ ਮਰਨ ਲਈ ਗੌਰਮਿੰਟ ਤੋਂ ਪਰਮਿਸ਼ਨ ਮੰਗ ਰਿਹਾ ਹੈ। ਪਾਪਾ ਨੇ ਕਿਹਾ, ਔਖਾ ਤਾਂ ਹੈ, ਪਰ ਇਸ ਤਰ੍ਹਾਂ ਦੀ ਜ਼ਿੰਦਗੀ ਤੋਂ ਮਰਨਾ ਬਿਹਤਰ ਹੈ, ਜੋ ਵਿਚਾਰਾ ਆਪਣੇ ਆਪ ਕੁਝ ਕਰ ਹੀ ਨਹੀਂ ਸਕਦਾ। ਮੰਮੀ ਹੱਸਦੇ ਬੋਲੇ, ਦੇਖੋ ਐਨੀ ਸੈਂਟੀ ਮੂਵੀ ਵਿੱਚ ਵੀ ਲਵ ਟਰੈਕ ਨਹੀਂ ਭੁੱਲਦੇ ਇਹ ਫਿਲਮ ਵਾਲੇ। ਮੰਮੀ ਦੀ ਗੱਲ ਹਜੇ ਵਿੱਚੇ ਹੀ ਸੀ, ਮੈਂ ਪਹਿਲਾਂ ਹੀ ਬੋਲੀ, ਕਿਉਂ ਮੰਮੀ, ਕੋਈ ਨਾਰਮਲ ਕੁੜੀ ਕਿਸੇ ਅਪਾਹਿਜ ਨਾਲ ਪਿਆਰ ਨਹੀਂ ਕਰ ਸਕਦੀ?
ਮੰਮੀ ਕਹਿੰਦੇ, ਇਹ ਫਿਲਮ ਹੈ ਬੇਟਾ, ਸੱਚ ਤੋਂ ਕੋਸੋਂ ਦੂਰ। ਨਹੀਂ, ਜੇ ਸੱਚ ਵੀ ਹੋਵੇ ਤਾਂ ਇਹ ਆਪਣਾ ਸਮਾਜ ਹੀ ਉਸ ਨੂੰ ਐਕਸੈਪਟ ਨਹੀਂ ਕਰੇਗਾ। ਕਦੇ ਵੀ ਇੱਕ ਨਾਰਮਲ ਬੰਦਾ ਇੱਕ ਅਪਾਹਜ ਨਾਲ ਆਪਣੀ ਪੂਰੀ ਜ਼ਿੰਦਗੀ ਕੱਟ ਹੀ ਨਹੀਂ ਸਕਦਾ। ਇਹੀ ਸੱਚ ਹੈ ਬੇਟਾ, ਥੋੜ੍ਹੀ ਦੇਰ ਅਸੀਂ ਕਿਸੇ ਦੀ ਕੇਅਰ ਕਰ ਸਕਦੇ ਹਾਂ, ਪਰ ਪੂਰੀ ਜ਼ਿੰਦਗੀ ਅਸੀਂ ਨਹੀਂ ਕੱਟ ਸਕਦੇ। ਮੈਂ ਉਹਨਾਂ ਦੀ ਗੱਲ ਸਮਝਣ ਦੀ ਕੋਸ਼ਿਸ਼ ਕਰ ਰਹੀ ਸੀ। ਮੈਂ ਮੰਮੀ ਨੂੰ ਕਿਹਾ, ਮੈਂ ਤੁਹਾਨੂੰ ਕਿਸੇ ਨਾਲ ਮਿਲਵਾਉਣਾ ਹੈ। ਕੀ ਕਿਹਾ ਨੂਰੀ? ਕੁਝ ਨਹੀਂ ਮੰਮਾ। ਮੈਂ ਇੱਕ ਵਾਰ ਫਿਰ ਗੱਲ ਕਰਦੇ ਕਰਦੇ ਚੁੱਪ ਕਰ ਗਈ। ਮੈਂ ਇਸ ਬਾਰੇ ਪਹਿਲਾਂ ਸੁਖਬੀਰ ਨਾਲ ਗੱਲ ਕਰਨਾ ਚਾਹੁੰਦੀ ਸੀ, ਇਸ ਲਈ ਮੈਂ ਉਸ ਨੂੰ ਮਿਲਣ ਦਾ ਪ੍ਰੋਗਰਾਮ ਬਣਾ ਰਹੀ ਸੀ, ਪਰ ਦਿਲ ਵਿੱਚ ਡਰ ਸੀ ਕਿਤੇ ਫਿਰ ਤੋਂ ਨਾ ਕੋਈ ਪੰਗਾ ਖੜ੍ਹਾ ਹੋ ਜਾਏ। ਮੈਂ ਅਗਲੇ ਦਿਨ ਸਕੂਲ ਜਾ ਮੀਨੂ ਦੀਦੀ ਤੋਂ ਫੋਨ ਲੈ ਆਡੀਟੋਰੀਅਮ ਵਿੱਚ ਜਾ ਸੁਖਬੀਰ ਨੂੰ ਪ੍ਰਪੋਜ਼ ਕਰ ਦਿੱਤਾ। ਇਹ ਮੈਂ ਪਹਿਲਾਂ ਵੀ ਕੀਤਾ ਸੀ, ਜਿਸ ਦਿਨ ਮੈਂ ਉਸ ਨੂੰ ਕਿਸ ਕੀਤਾ ਸੀ। ਉਸਨੇ ਮੇਰੀ ਗੱਲ ਨੂੰ ਮਜ਼ਾਕ ਵਿੱਚ ਉਡਾ ਦਿੱਤਾ ਤੇ ਬੋਲਿਆ, ਤੂੰ ਹਜੇ ਬੱਚੀ ਐ, ਪੜ੍ਹਾਈ ਵੱਲ ਧਿਆਨ ਦੇ। ਮੈਂ ਕਿਹਾ, ਮੈਂ ਸੱਚ ਬੋਲ ਰਹੀ ਹਾਂ। I think I am falling love with you. ਤੂੰ ਪਾਗਲ ਐ ਨੂਰੀ, ਤੂੰ ਮੇਰਾ ਮਜ਼ਾਕ ਉਡਾ ਰਹੀ ਐ। ਕੀ ਕੀ ਕਿਹਾ ਤੁਸੀਂ? ਮੈਂ ਤੁਹਾਡਾ ਮਜ਼ਾਕ ਉਡਾਵਾਂਗੀ? ਮੈਂ ਪਿਛਲੇ ਇੱਕ ਮਹੀਨੇ ਤੋਂ ਮੰਮੀ ਪਾਪਾ ਨੂੰ ਸ਼ੱਕ ਨਾ ਹੋਵੇ ਇਸ ਲਈ ਤੁਹਾਨੂੰ ਮਿਲਣ ਨਹੀਂ ਆਈ ਕਿ ਮੇਰੇ ਕਰਕੇ ਤੁਸੀਂ ਕਿਸੇ ਮੁਸੀਬਤ ਵਿੱਚ ਨਾ ਆ ਜਾਓ, ਤੇ ਮੈਂ ਤੁਹਾਡਾ ਮਜ਼ਾਕ ਉਡਾਵਾਂਗੀ? ਇਹ ਤੁਸੀਂ ਸੋਚ ਵੀ ਕਿਵੇਂ ਲਿਆ? ਮੈਂ ਤੁਹਾਨੂੰ ਸੱਚੀ ਪਿਆਰ ਕਰਦੀ ਹਾਂ। ਸੁਖਬੀਰ ਨੇ ਇੰਨਾ ਸੁਣ ਫੋਨ ਬੰਦ ਕਰ ਦਿੱਤਾ। ਮੇਰਾ ਦਿਲ ਟੁੱਟ ਗਿਆ। ਮੈਂ ਉਸ ਤੋਂ ਇਹ ਉਮੀਦ ਨਹੀਂ ਰੱਖੀ ਸੀ। ਮੈਂ ਸੁਖਬੀਰ ਦੇ ਇਸ ਰਵੱਈਏ ਤੋਂ ਬਹੁਤ ਦੁਖੀ ਸੀ। ਉਸਨੇ ਮੇਰੇ ਨਾਲ ਗੱਲ ਕਰਨੀ ਹੀ ਬੰਦ ਕਰ ਦਿੱਤੀ ਸੀ। ਪਰ ਮੈਂ ਉਸ ਵੇਲੇ ਬਚਪਨੇ ਵਿੱਚ ਸੀ। ਮੈਂ ਆਪਣੇ ਡਾਂਸ ਵਾਲੇ ਦਿਨ ਦੀ ਵੀਡੀਓ ਬਣਾ ਸੁਖਬੀਰ ਨੂੰ ਸੈਂਡ ਕਰਵਾ ਦਿੱਤੀ ਤੇ ਕਈ ਹੋਰ ਫੋਟੋ, ਜਿਵੇਂ ਕਿ best student, first in seventh class, best student in art, ਸਭ ਦੀ ਛੋਟੀ-ਛੋਟੀ ਵੀਡੀਓ ਬਣਾ ਉਸ ਨੂੰ ਭੇਜਦੀ ਰਹੀ। ਅੱਜ ਸਾਡੇ ਘਰ ਪਾਰਟੀ ਦਾ ਮਾਹੌਲ ਸੀ। ਮੇਰੇ ਘਰ ਬਹੁਤ ਮਹਿਮਾਨ ਆਏ ਸੀ। ਮੇਰੇ ਭੂਆ ਜੋ ਚੰਡੀਗੜ੍ਹ ਰਹਿੰਦੇ ਸੀ, ਉਹ ਦੋ ਤਿੰਨ ਦਿਨ ਸਾਡੇ ਘਰ ਹੀ ਰੁਕਣ ਵਾਲੇ ਸੀ। ਮੇਰੇ ਪਾਪਾ ਮੰਮੀ ਬਹੁਤ ਖੁਸ਼ ਸੀ। ਮੈਂ ਉਹਨਾਂ ਨੂੰ ਹਿੰਮਤ ਕਰ ਸੁਖਬੀਰ ਬਾਰੇ ਦੱਸ ਦਿੱਤਾ। ਪਹਿਲਾਂ ਤਾਂ ਉਹ ਦੋਨੋਂ ਹੀ ਬਿਲਕੁਲ ਚੁੱਪ ਹੋ ਗਏ। ਮੰਮੀ ਨੇ ਕਿਹਾ, ਨੂਰੀ ਕੀ ਬੋਲ ਰਹੀ ਹੈ? ਘਰ ਤੇਰੇ ਭੂਆ ਜੀ ਆਏ ਹੋਏ ਨੇ, ਜੇ ਉਹਨਾਂ ਨੂੰ ਪਤਾ ਲੱਗਾ ਤਾਂ ਉਹ ਕੀ ਸੋਚਣਗੇ? ਕੁਝ ਤਾਂ ਸੋਚ। ਫਿਰ ਗੱਲ ਨੂੰ ਸਾਂਭਦੇ ਪਾਪਾ ਬੋਲੇ, ਕਿੱਥੇ ਹੈ ਤੇਰਾ ਫਰੈਂਡ? ਮੈਂ ਕਿਹਾ, ਇੱਥੇ ਹੀ ਹੈ, ਉਸ ਲਈ ਪਾਰਟੀ ਦਾ ਸਮਾਨ ਲੈ ਜਾਵਾਂ। ਉਸ ਨੂੰ ਵੀ ਚਿਕਨ ਬਹੁਤ ਪਸੰਦ ਹੈ ਤੁਹਾਡੇ ਵਾਂਗ। ਹਾਂ ਹਾਂ, ਕਿਉਂ ਨਹੀਂ, ਚੱਲ ਮੈਂ ਵੀ ਤੇਰੇ ਨਾਲ ਚੱਲਦਾ। ਮੰਮੀ ਹਜੇ ਵੀ ਚੁੱਪ ਸੀ। ਉਹਨਾਂ ਨੂੰ ਵਿਸ਼ਵਾਸ ਨਹੀਂ ਹੋ ਰਿਹਾ ਸੀ ਕਿ ਮੇਰਾ ਵੀ ਕੋਈ ਬੁਆਏਫਰੈਂਡ ਹੋ ਸਕਦਾ ਹੈ।
ਮੈਂ ਕਿਚਨ ਵਿੱਚ ਜਾ ਕੇਕ, ਸੈਂਡਵਿਚ, ਪੀਜ਼ਾ ਤੇ ਚਿਲੀ ਚਿਕਨ ਪੈਕ ਕਰ ਲਿਆ ਤੇ ਪਾਪਾ ਨੂੰ ਨਾਲ ਲੈ ਸੂਈਆਂ ਵਾਲੇ ਹਸਪਤਾਲ ਚਲੀ ਗਈ। ਮੈਂ ਰੋਜ਼ ਵਾਂਗ ਹੀ ਬੇਫਿਕਰ ਹੋ ਸਿੱਧਾ ਉੱਪਰ ਚੱਲ ਪਈ। ਪਾਪਾ ਮੇਰੀ ਹਰ ਗੱਲ ਨੂੰ ਨੋਟ ਕਰ ਰਹੇ ਸੀ। ਉੱਪਰ ਜਾ ਮੈਂ ਸੁਖਬੀਰ ਦੇ ਸਾਹਮਣੇ ਜਾ ਬੋਲੀ, ਸਰਪ੍ਰਾਈਜ਼! ਉਹ ਮੈਨੂੰ ਦੇਖ ਬਹੁਤ ਖੁਸ਼ ਹੋਇਆ ਤੇ ਪਾਪਾ ਨੂੰ ਦੇਖ ਹੈਰਾਨ ਵੀ। ਮੈਂ ਤੇਜ਼ੀ ਨਾਲ ਸੁਖਬੀਰ ਕੋਲ ਗਈ ਤੇ ਉਸ ਨੂੰ ਕੇਕ ਖਵਾਉਣ ਲੱਗੀ। ਮੈਂ ਸੱਤਵੀਂ ਵਿੱਚ ਟੌਪ ਕੀਤਾ ਹੈ, ਤੁਸੀਂ ਵੀਡੀਓ ਦੇਖੀ ਸੀ? ਉਹ ਬਸ ਪਾਪਾ ਨੂੰ ਦੇਖ ਰਿਹਾ ਸੀ, ਕਿਉਂਕਿ ਮੇਰੇ ਪਾਪਾ ਮੇਰੇ ਇਸ ਰੂਪ ਤੋਂ ਅਣਜਾਣ ਸੀ। ਮੈਂ ਉਸ ਨੂੰ ਦੱਸਿਆ ਕਿ ਅੱਜ ਮੇਰੇ ਪਾਪਾ ਵੀ ਤੁਹਾਨੂੰ ਮਿਲਣ ਆਏ ਨੇ। ਪਾਪਾ, ਇਹ ਸੁਖਬੀਰ ਹੈ, ਮੇਰਾ ਫਰੈਂਡ। ਪਾਪਾ ਨੂੰ ਸਮਝ ਨਹੀਂ ਆ ਰਹੀ ਸੀ ਉਹ ਮੈਨੂੰ ਕੀ ਕਹਿਣ। ਮੇਰੀ ਉਮਰ ਛੋਟੀ ਸੀ ਤੇ ਮੈਂ ਕੁਝ ਵੀ ਸਮਝਣਾ ਨਹੀਂ ਚਾਹੁੰਦੀ ਸੀ। ਸੁਖਬੀਰ ਨੇ ਹੱਥ ਜੋੜ ਪਾਪਾ ਨੂੰ ਸਤਿ ਸ਼੍ਰੀ ਅਕਾਲ ਬੋਲ ਬੈਠਣ ਨੂੰ ਕਿਹਾ। ਪਾਪਾ ਨੂੰ ਸਮਝ ਨਹੀਂ ਆ ਰਹੀ ਸੀ ਕਿ ਉਹ ਕੀ ਕਰਨ। ਪਾਪਾ, ਸੁਖਬੀਰ ਨਾਲ ਗੱਲ ਤਾਂ ਕਰੋ। ਹਾਂ ਹਾਂ ਕਰ ਰਿਹਾ। ਹੋਰ ਬੇਟਾ, ਕੀ ਹਾਲ ਹੈ? ਮੈਂ ਠੀਕ ਹਾਂ, ਤੁਸੀਂ ਮੈਨੂੰ ਬੇਟਾ ਨਾ ਕਹੋ, ਸੁਖਬੀਰ ਹੀ ਕਹੋ। ਆਪਣੀ ਉਮਰ ਦਾ ਜ਼ਿਆਦਾ ਫਰਕ ਨਹੀਂ ਹੈ ਭਾਜੀ। ਨੂਰੀ ਤਾਂ ਹਜੇ ਬਹੁਤ ਛੋਟੀ ਹੈ। Good Noori, proud of you. ਇਸ ਤਰ੍ਹਾਂ ਅੱਠਵੀਂ ਵਿੱਚ ਵੀ ਟੌਪ ਕਰਨਾ ਹੈ। ਤੁਸੀਂ ਆਪਣੀ ਬੱਚੀ ਨੂੰ ਬਹੁਤ ਵਧੀਆ ਸੰਸਕਾਰ ਦਿੱਤੇ ਨੇ। ਪਾਪਾ ਹਜੇ ਵੀ ਉਸ ਨਾਲ ਕੰਫਰਟੇਬਲ ਨਹੀਂ ਹੋ ਰਹੇ ਸੀ। ਉਹਨਾਂ ਨੂੰ ਇੱਕ ਬਹੁਤ ਵੱਡਾ ਝਟਕਾ ਲੱਗਾ ਸੀ। ਉਹਨਾਂ ਦੀ ਤੇਰਾਂ ਸਾਲ ਦੀ ਬੇਟੀ ਇੱਕ ਅਪਾਹਜ ਨਾਲ ਰਿਲੇਸ਼ਨ ਵਿੱਚ ਹੈ। ਮੈਂ ਇੱਕ ਪਲੇਟ ਵਿੱਚ ਚਿਲੀ ਚਿਕਨ ਤੇ ਪੀਜ਼ੇ ਦੇ ਦੋ ਪੀਸ ਪਾ ਕੇ ਸੁਖਬੀਰ ਨੂੰ ਦਿੱਤੇ ਤੇ ਨਾਲ ਬੋਲੀ, ਤੁਹਾਨੂੰ ਪਸੰਦ ਆ ਨਾ? ਮੈਂ ਪਾਪਾ ਨੂੰ ਬੋਲ ਖਾਸ ਤੁਹਾਡੇ ਲਈ ਮੰਗਵਾਇਆ ਸੀ। ਸੁਖਬੀਰ ਨੇ ਪਲੇਟ ਫੜ ਲਈ। ਮੈਂ ਉਸ ਕੋਲ ਬੈੱਡ ਤੇ ਹੀ ਬੈਠੀ ਉਸਦੇ ਫੋਨ ਤੇ ਹੀ ਆਪਣੀਆਂ ਵੀਡੀਓ ਦੇਖ ਰਹੀ ਸੀ। ਪਾਪਾ ਨੇ ਸੁਖਬੀਰ ਨਾਲ ਜ਼ਿਆਦਾ ਗੱਲ ਨਹੀਂ ਕੀਤੀ। ਕਿਤੇ ਨਾ ਕਿਤੇ ਉਹ ਸ਼ੌਕ ਵਿੱਚ ਸੀ ਮੇਰੀਆਂ ਹਰਕਤਾਂ ਤੋਂ। ਉਹਨਾਂ ਨੂੰ ਇਹ ਪਤਾ ਤਾਂ ਲੱਗ ਚੁੱਕਾ ਸੀ ਕਿ ਸੁਖਬੀਰ ਮੇਰੇ ਲਈ ਦੋਸਤ ਤੋਂ ਵੱਧ ਕੇ ਹੈ। ਮੈਂ ਪਾਪਾ ਨਾਲ ਥੱਲੇ ਆਉਂਦੇ ਹੋਏ ਇੱਕਦਮ ਬਹੁਤ ਤੇਜ਼ੀ ਨਾਲ ਉੱਪਰ ਵੱਲ ਗਈ ਤੇ ਸੁਖਬੀਰ ਨੂੰ ਜੱਫੀ ਪਾ ਉਸਦੇ ਬੁੱਲ੍ਹਾਂ ਤੇ ਕੇਕ ਲੱਗਾ ਉਸ ਨੂੰ ਆਪਣੇ ਬੁੱਲ੍ਹਾਂ ਨਾਲ ਚੁੰਮ ਕੇ ਖਾ ਲਿਆ ਤੇ ਜਾਂਦੇ ਜਾਂਦੇ ਬੋਲੀ, ਆਈ ਲਵ you Sukhbir. ਉਸ ਦੀਆਂ ਅੱਖਾਂ ਵਿੱਚ ਡਰ ਸਾਫ਼ ਨਜ਼ਰ ਆ ਰਿਹਾ ਸੀ, ਕਿਉਂਕਿ ਮੈਂ ਆਪਣੇ ਪਾਪਾ ਨਾਲ ਅੱਜ ਆਈ ਸੀ ਉਸ ਨੂੰ ਮਿਲਣ, ਪਰ ਮੈਂ ਉਸ ਦੇ ਬਿਲਕੁਲ ਉਲਟ ਸੋਚ ਰਹੀ ਸੀ। ਮੈਂ ਖੁਸ਼ ਹੀ ਬਹੁਤ ਸੀ। ਮੈਨੂੰ ਇੰਜ ਲੱਗ ਰਿਹਾ ਸੀ ਜਿਵੇਂ ਅੱਜ ਤੋਂ ਬਾਅਦ ਮੈਨੂੰ ਸੁਖਬੀਰ ਨੂੰ ਮਿਲਣ ਦੀ ਪਰਮਿਸ਼ਨ ਮਿਲ ਗਈ ਹੋਵੇ। ਜਦੋਂ ਅਸੀਂ ਥੱਲੇ ਹਸਪਤਾਲ ਦੇ ਬਾਹਰ ਆ ਰਹੇ ਸੀ ਤਾਂ ਪਾਪਾ ਦੇ ਫਰੈਂਡ ਮਿਲ ਗਏ। ਉਹਨਾਂ ਪੁੱਛਿਆ, ਜਨਾਬ ਇੱਥੇ ਕੀ ਕਰਦੇ, ਸੁੱਖ ਤਾਂ ਹੈ? ਤਾਂ ਪਾਪਾ ਬੋਲੇ, ਬਸ ਨੂਰੀ ਫਸਟ ਆਈ ਸੀ, ਇੱਕ ਛੋਟੀ ਜਿਹੀ ਸੈਲੀਬ੍ਰੇਸ਼ਨ ਸੀ, ਸੋਚਿਆ ਇੱਥੇ ਖਾਣ ਨੂੰ ਦੇ ਦਈਏ, ਇਹ ਵਿਚਾਰੇ ਅਪਾਹਜ ਕਿੱਥੇ ਆਂਦੇ ਜਾਂਦੇ ਨੇ। ਮੈਨੂੰ ਪਾਪਾ ਦੇ ਬੋਲਣ ਦਾ ਤਰੀਕਾ ਪਸੰਦ ਨਹੀਂ ਆਇਆ।
ਪਰ ਉਸ ਵੇਲੇ ਮੈਂ ਬਹੁਤ ਖੁਸ਼ ਸੀ। ਘਰ ਮੰਮੀ ਸਾਡਾ ਇੰਤਜ਼ਾਰ ਕਰ ਰਹੇ ਸੀ। ਤਕਰੀਬਨ ਇੱਕ ਘੰਟੇ ਬਾਅਦ ਅਸੀਂ ਘਰ ਵਾਪਸ ਆ ਗਏ। ਮੰਮੀ ਪਾਪਾ ਵੱਲ ਸਵਾਲੀਆ ਨਜ਼ਰਾਂ ਨਾਲ ਦੇਖ ਰਹੇ ਸੀ। ਉਹਨਾਂ ਨੂੰ ਕੁਝ ਸਮਝ ਨਹੀਂ ਆ ਰਹੀ ਸੀ, ਨਾ ਹੀ ਉਹਨਾਂ ਨੂੰ ਇਹ ਸਮਝ ਆ ਰਿਹਾ ਸੀ ਕਿ ਉਹ ਮੇਰੇ ਨਾਲ ਕਿੰਜ ਗੱਲ ਕਰਨ। ਪਾਪਾ ਨੇ ਮੰਮੀ ਨੂੰ ਚੁੱਪ ਰਹਿਣ ਦਾ ਇਸ਼ਾਰਾ ਕਰ ਉਹਨਾਂ ਸਮਾਨ ਸੰਭਾਲਣ ਨੂੰ ਕਿਹਾ। ਮੇਰੇ ਪਾਪਾ ਮੇਰੇ ਭੂਆ ਜੀ ਨੂੰ ਬਹੁਤ ਪਿਆਰ ਕਰਦੇ ਸੀ। ਦਾਦੀ ਜੀ ਦੇ ਜਾਣ ਤੋਂ ਬਾਅਦ ਪਾਪਾ ਉਹਨਾਂ ਨਾਲ ਹਰ ਗੱਲ ਸ਼ੇਅਰ ਕਰਦੇ ਸੀ, ਪਰ ਮੈਨੂੰ ਲੈ ਕੇ ਜਾਂ ਇਹ ਕਹਿ ਲਵੋ ਮੇਰੇ ਬਚਪਨੇ ਨੂੰ ਲੈ ਕੇ ਉਹ ਖੁਦ ਬਹੁਤ ਪਰੇਸ਼ਾਨ ਸਨ। ਇਸ ਲਈ ਹਜੇ ਉਹ ਇਸ ਬਾਰੇ ਕਿਸੇ ਨਾਲ ਵੀ ਗੱਲ ਨਹੀਂ ਕਰ ਰਹੇ ਸੀ। ਮੈਂ ਆਪਣੀ ਇੱਕ ਅਲੱਗ ਹੀ ਦੁਨੀਆ ਵਿੱਚ ਸੀ। ਨਾਰਮਲ ਦਿਨ ਗੁਜ਼ਰਦੇ ਗਏ। ਮੀਨੂ ਦੀਦੀ ਨੇ ਮੈਨੂੰ ਫੇਸਬੁੱਕ ਤੇ ਇੱਕ ਆਈਡੀ ਦਿਖਾਈ। ਉਸ ਉੱਤੇ ਸੁਖਬੀਰ ਦੀ ਫੋਟੋ ਸੀ। ਜਿਵੇਂ ਮੈਂ ਪਹਿਲਾਂ ਹੀ ਦੱਸਿਆ ਕਿ ਉਹ ਬਹੁਤ ਹੀ ਸੋਹਣਾ ਸੀ, ਫੋਟੋ ਵਿੱਚ ਉਸ ਤੋਂ ਵੀ ਜ਼ਿਆਦਾ ਸੋਹਣਾ ਲੱਗ ਰਿਹਾ ਸੀ। ਮੈਂ ਉਸ ਦੀ ਆਈਡੀ ਫਰੋਲੀ। ਉਸ ਤੋਂ ਮੈਨੂੰ ਪਤਾ ਲੱਗਾ ਕਿ ਛੇ ਮਈ ਨੂੰ ਉਸ ਦਾ ਜਨਮ ਦਿਨ ਹੈ। ਉਸ ਦਿਨ ਮੈਂ ਉਹਨੂੰ ਮਿਲਣ ਦਾ ਸੋਚ ਰਹੀ ਸੀ। ਮੇਰੇ ਘਰ ਦਾ ਮਾਹੌਲ ਵੀ ਹੁਣ ਪਹਿਲਾਂ ਵਾਂਗ ਹੋ ਗਿਆ ਸੀ। ਮੈਂ ਮੀਨੂ ਦੀਦੀ ਨੂੰ ਦੱਸਿਆ ਕਿ ਮੈਂ ਸੁਖਬੀਰ ਨੂੰ ਮਿਲਣ ਜਾਣਾ ਹੈ, ਉਸ ਲਈ ਇੱਕ ਗਿਫਟ ਲੈ ਕੇ ਜਾਣਾ ਹੈ। ਉਹਨਾਂ ਨੇ ਕਿਹਾ, ਪਰਸ ਲੈ ਜਾਈਂ, ਪਰਫਿਊਮ ਦੇਖ ਲੈ, ਕੋਈ ਰਿੰਗ, ਮੁੰਡਿਆਂ ਲਈ ਇਹੀ ਸਭ ਹੁੰਦਾ ਹੈ। ਹੁਣ ਉਹਨਾਂ ਨੂੰ ਕੀ ਦੱਸਦੀ ਕਿ ਇਹ ਸਭ ਉਸ ਲਈ ਵੇਸਟ ਆਫ ਮਨੀ ਸੀ। ਮੈਂ ਅਸਲ ਵਿੱਚ ਇੱਕ ਖਾਸ ਚੀਜ਼ ਲੈ ਕੇ ਜਾਣਾ ਚਾਹੁੰਦੀ ਸੀ, ਇਸ ਲਈ ਮੈਂ ਪੈਸੇ ਜੋੜਨੇ ਸ਼ੁਰੂ ਕੀਤੇ। ਮੈਂ ਪਾਪਾ ਦਾ ਫੋਨ ਚੁੱਕ ਨੈੱਟ ਤੇ ਸਰਚ ਕਰਨ ਲੱਗੀ ਤਾਂ ਉੱਥੇ ਬਹੁਤ ਕੁਝ ਆਇਆ, ਜਿਨ੍ਹਾਂ ਵਿੱਚੋਂ ਮੈਨੂੰ ਇੱਕ ਕਪਲ ਰਿੰਗ ਪਸੰਦ ਆਈ। ਉਹ ਐਡਜਸਟੇਬਲ ਸੀ, ਪਰ ਪੰਜ ਹਜ਼ਾਰ ਰੁਪਏ ਦੀ ਸੀ। ਇੰਨੇ ਪੈਸੇ ਕਿੱਥੋਂ ਲੈ ਕੇ ਆਵਾਂ? ਜੇ ਇੱਕ ਦਿਨ ਪਾਪਾ ਦੇ ਪਰਸ ਵਿੱਚੋਂ ਪੰਜ ਸੌ ਰੁਪਏ ਕੱਢ ਲਏ ਤੇ ਦੋ ਤਿੰਨ ਦਿਨ ਬਾਅਦ ਫਿਰ ਲੈ ਲਏ। ਇਸ ਤਰ੍ਹਾਂ ਕਰਦੇ ਮੈਂ ਪੰਜ ਹਜ਼ਾਰ ਇਕੱਠੇ ਕਰ ਲਏ। ਉਸ ਨੂੰ ਆਰਡਰ ਕਰਨ ਲਈ ਇੱਕ ਐਡਰੈਸ ਚਾਹੀਦਾ ਸੀ। ਹੁਣ ਉਹ ਕਿੱਥੋਂ ਲੈ ਕੇ ਆਵਾਂ? ਫਿਰ ਮੈਂ ਮੀਨੂ ਦੀਦੀ ਨੂੰ ਦੱਸਿਆ ਕਿ ਇੱਕ ਐਡਰੈਸ ਚਾਹੀਦਾ ਜਿੱਥੇ ਗਿਫਟ ਕੋਰੀਅਰ ਹੋ ਕੇ ਆ ਸਕੇ। ਉਹਨਾਂ ਐਵੇਂ ਬੇਕਾਰ ਜਿਹੇ ਆਈਡੀਏ ਦਿੱਤੇ, ਪਰ ਮੇਰੇ ਦਿਮਾਗ ਵਿੱਚ ਇੱਕ ਹੋਰ ਪਲਾਨ ਚੱਲ ਪਿਆ। ਮੈਂ ਮੰਮੀ ਪਾਪਾ ਲਈ ਵੀ ਸੇਮ ਆਰਡਰ ਕਰ ਦਿੱਤਾ, ਕਿਉਂਕਿ ਉਹਨਾਂ ਦੀ ਐਨੀਵਰਸਰੀ ਵੀ ਆਉਣ ਵਾਲੀ ਸੀ। ਪਰ ਹਜੇ ਮਾਰਚ ਚੱਲ ਰਿਹਾ ਸੀ। ਮੇਰੇ ਪੇਪਰ ਸ਼ੁਰੂ ਹੋਣ ਵਾਲੇ ਸੀ। ਮੈਂ ਸੁਖਬੀਰ ਨਾਲ ਸਿਰਫ ਫੋਨ ਤੇ ਹੀ ਚੈਟ ਕਰਦੀ ਸੀ ਜਾਂ ਕਦੀ-ਕਦੀ ਦਸ ਮਿੰਟ ਉਸ ਨੂੰ ਮਿਲਣ ਚਲੀ ਜਾਂਦੀ। ਉਸ ਦੇ ਜਨਮਦਿਨ ਵਿੱਚ ਪੂਰੇ ਦੋ ਮਹੀਨੇ ਪਏ ਸੀ। ਸੁਖਬੀਰ ਨੂੰ ਮਿਲਦਿਆਂ ਮੈਨੂੰ ਸਾਲ ਹੋਣ ਵਾਲਾ ਸੀ, ਪਰ ਸੁਖਬੀਰ ਹੁਣ ਮੇਰੇ ਨਾਲ ਉਸ ਤਰੀਕੇ ਨਾਲ ਗੱਲ ਨਹੀਂ ਕਰਦਾ ਸੀ ਜਿਵੇਂ ਉਹ ਪਹਿਲਾਂ ਕਰਦਾ ਸੀ। ਸਾਡੇ ਵਿੱਚ ਕੁਝ ਤਾਂ ਸੀ ਜੋ ਮੈਂ ਸਮਝ ਨਹੀਂ ਪਾ ਰਹੀ ਸੀ। ਮੈਂ ਉਸ ਲਈ ਬਰਥਡੇ ਤੇ ਦੇਣ ਵਾਸਤੇ ਇੱਕ ਬਾਕਸ ਤਿਆਰ ਕੀਤਾ ਸੀ, ਜਿਸ ਵਿੱਚ ਪੰਜ ਨਾਵਲ, ਕੁਝ ਛੋਟੀਆਂ ਕਹਾਣੀ ਦੀਆਂ ਕਿਤਾਬਾਂ, ਇੱਕ ਰਿੰਗ, ਇੱਕ ਕਾਰਡ ਤੇ ਇੱਕ ਨੋਟਪੈਡ ਸੀ, ਜਿਸ ਵਿੱਚ ਉਹ ਆਪਣੀ ਕਹਾਣੀ ਲਿਖ ਸਕਦਾ ਸੀ। ਉਸਨੇ ਕਈ ਵਾਰ ਮੇਰੇ ਨਾਲ ਲਿਖਣ ਬਾਰੇ ਜ਼ਿਕਰ ਵੀ ਕੀਤਾ ਸੀ ਕਿ ਉਸਨੂੰ ਲਿਖਣ ਦਾ ਬਹੁਤ ਸ਼ੌਕ ਹੈ, ਪਰ ਸਮਝ ਨਹੀਂ ਆਉਂਦੀ ਲਿਖੇ ਕਿਵੇਂ। ਇਸ ਲਈ ਮੈਂ ਉਸ ਨੂੰ ਉਹ ਗਿਫਟ ਦਿੱਤਾ ਤਾਂ ਜੋ ਉਹ ਉਸ ਉੱਤੇ ਆਪਣੇ ਦਿਲ ਦੇ ਅਰਮਾਨ ਲਿਖ ਸਕੇ। ਖੈਰ, ਪੇਪਰ ਸ਼ੁਰੂ ਹੋ ਗਏ। ਮੈਂ ਆਪਣਾ ਪੂਰਾ ਧਿਆਨ ਆਪਣੀ ਪੜ੍ਹਾਈ ਵਿੱਚ ਲਗਾ ਦਿੱਤਾ। ਮੈਂ ਸੁਖਬੀਰ ਨੂੰ ਥੋੜ੍ਹਾ ਟਾਈਮ ਦੇਣਾ ਚਾਹੁੰਦੀ ਸੀ ਕਿ ਉਹ ਵੀ ਮੈਨੂੰ ਮਿਸ ਕਰੇ। ਉਹ ਕਹੇ ਕਿ ਨੂਰੀ, ਮੈਂ ਤੈਨੂੰ ਮਿਲਣਾ ਹੈ। ਮੈਂ ਆਪਣਾ ਰਿਸ਼ਤਾ ਉਸ 'ਤੇ ਥੋਪਣਾ ਨਹੀਂ ਚਾਹੁੰਦੀ ਸੀ। ਮੈਂ ਉਸ ਨੂੰ ਇਹ ਵੀ ਦੱਸਣਾ ਚਾਹੁੰਦੀ ਸੀ ਕਿ ਇਹ ਅਟਰੈਕਸ਼ਨ ਨਹੀਂ ਹੈ, ਮੇਰਾ ਸੱਚਾ ਪਿਆਰ ਹੈ। ਜਾਂ ਇਹ ਵੀ ਕਹਿ ਸਕਦੇ ਹੋ, ਮੈਂ ਆਪਣੇ ਆਪ ਨੂੰ ਟਾਈਮ ਦੇਣਾ ਚਾਹੁੰਦੀ ਸੀ ਕਿ ਸੱਚੀ ਇਹ ਪਿਆਰ ਹੈ ਜਾਂ ਸਿਰਫ ਅਟਰੈਕਸ਼ਨ ਹੈ। ਉਹ ਮੌਕਾ ਮੈਨੂੰ ਪੇਪਰਾਂ ਵਿੱਚ ਮਿਲ ਗਿਆ ਸੀ, ਪਰ ਨਾ ਤਾਂ ਸੁਖਬੀਰ ਦਾ ਕੋਈ ਫੋਨ ਆਇਆ ਤੇ ਨਾ ਹੀ ਮੈਸੇਜ। ਉਹ ਸਿਰਫ ਹੁਣ ਮੇਰੇ ਮੈਸੇਜ ਦਾ ਹੀ ਰਿਪਲਾਈ ਕਰਦਾ ਸੀ। ਖੁਦ ਉਸਨੇ ਕੁਝ ਵੀ ਪੁੱਛਣਾ ਦੱਸਣਾ ਬੰਦ ਕਰ ਦਿੱਤਾ ਸੀ। ਪੇਪਰ ਵੀ ਖਤਮ ਹੋ ਗਏ, ਰਿਜ਼ਲਟ ਵੀ ਆ ਗਿਆ। ਹਰ ਵਾਰ ਦੀ ਤਰ੍ਹਾਂ ਮੈਂ ਫਸਟ ਆਈ ਸੀ, ਪਰ ਸੁਖਬੀਰ ਦਾ ਅੱਜ ਵੀ ਕੋਈ ਮੈਸੇਜ ਨਹੀਂ ਸੀ। ਮੈਂ ਇੱਕ ਮਠਿਆਈ ਦਾ ਡੱਬਾ ਲੈ ਉਸ ਕੋਲ ਚਲੀ ਗਈ ਤੇ ਉਹਨੂੰ ਮਿਠਾਈ ਖਵਾਉਣ ਲੱਗੀ। ਉਸਨੇ ਮਿਠਾਈ ਦਾ ਪੀਸ ਹੱਥ ਵਿੱਚ ਫੜ ਸਿਰਫ ਇਹੀ ਬੋਲਿਆ, "Good Noori, proud of you." ਮੈਂ ਉਸਦੇ ਇਸ ਰਵੱਈਏ ਤੋਂ ਬਹੁਤ ਦੁਖੀ ਸੀ। ਕੁਝ ਦੱਸੋਗੇ ਹੋਇਆ ਕੀ ਹੈ? ਤੁਸੀਂ ਕਿਉਂ ਮੈਨੂੰ ਇਗਨੋਰ ਕਰ ਰਹੇ ਹੋ? ਮੈਂ ਕੁਝ ਗਲਤ ਕੀਤਾ? ਤੁਹਾਨੂੰ ਮੇਰੀ ਕਸਮ ਹੈ। ਮੈਂ ਉਸਦਾ ਹੱਥ ਚੁੱਕ ਆਪਣੇ ਸਿਰ ਤੇ ਰੱਖ ਦਿੱਤਾ। ਥੋੜ੍ਹੀ ਦੇਰ ਨਾ ਨੁੱਕਰ ਕਰਨ ਤੋਂ ਬਾਅਦ ਸੁਖਬੀਰ ਨੇ ਅੱਖਾਂ ਭਰਦੇ ਕਿਹਾ, ਤੇਰੇ ਮੰਮੀ ਪਾਪਾ ਆਏ ਸੀ, ਉਹ ਬਹੁਤ ਦੁਖੀ ਸੀ। ਉਹਨਾਂ ਕਿਹਾ ਕਿ ਨੂਰੀ ਸਾਡੀ ਇਕਲੌਤੀ ਔਲਾਦ ਹੈ। ਮੇਰੀ ਵਾਈਫ ਨੂੰ ਬੀਪੀ ਦੀ ਪ੍ਰੋਬਲਮ ਹੈ, ਇਸ ਲਈ ਸਾਡੇ ਦੂਜਾ ਬੱਚਾ ਨਹੀਂ ਹੋ ਸਕਿਆ। ਅਸੀਂ ਨੂਰੀ ਨੂੰ ਪੁੱਤਾਂ ਵਾਂਗ ਪਾਲਿਆ ਹੈ। ਉਹ ਤੈਨੂੰ ਦੋਸਤ ਤੋਂ ਵੱਧ ਸਮਝਦੀ ਹੈ। ਮੈਂ ਉਸ ਨੂੰ ਕੁੱਟ ਮਾਰ ਕੇ ਵੀ ਸਮਝਾ ਸਕਦਾ ਸੀ, ਪਰ ਇਸ ਨਾਲ ਹੋ ਸਕਦਾ ਹੈ ਕਿ ਉਹ ਕੋਈ ਗਲਤ ਸਟੈਪ ਚੁੱਕ ਲੈਂਦੀ। ਮੇਰੀ ਟੌਪਰ ਕੁੜੀ ਗਲਤ ਰਾਹ ਤੇ ਵੀ ਜਾ ਸਕਦੀ ਸੀ। ਇਸ ਲਈ ਅਸੀਂ ਤੇਰੇ ਕੋਲ ਆਏ ਹਾਂ। ਹੁਣ ਤੂੰ ਸਾਡੀ ਮਦਦ ਕਰ ਸਕਦਾ ਹੈ। ਬਸ ਇੱਕ ਗੱਲ ਦਾ ਜਵਾਬ ਦੇ ਦੇ, ਜੇ ਮੇਰੀ ਜਗ੍ਹਾ ਤੇ ਤੂੰ ਹੁੰਦਾ ਤਾਂ ਕੀ ਕਰਦਾ ਆਪਣੀ ਚੌਦਾਂ ਸਾਲ ਦੀ ਬੱਚੀ ਨੂੰ? ਨੂਰੀ, ਇੰਨਾ ਬੋਲ ਤੇਰੇ ਮੰਮੀ ਪਾਪਾ ਦੋਨੋਂ ਰੋ ਰਹੇ ਸੀ। ਨਾਲੇ ਤੂੰ ਖੁਦ ਸੋਚ, ਤੇਰਾ ਤੇ ਮੇਰਾ ਕੋਈ ਮੈਚ ਹੀ ਨਹੀਂ। ਕਿੱਥੇ ਤੂੰ ਪੜ੍ਹੇ ਲਿਖੇ ਪਰਿਵਾਰ ਦੀ ਇਕਲੌਤੀ ਔਲਾਦ ਤੇ ਕਿੱਥੇ ਮੈਂ ਇੱਕ ਪਿੰਡ ਦੇ ਕਿਸਾਨ ਪਰਿਵਾਰ ਦਾ। ਜੇ ਤੇਰੇ ਘਰ ਦੇ ਮੰਨ ਵੀ ਗਏ ਤਾਂ ਮੈਂ ਨਹੀਂ ਮਨਾ ਸਕਦਾ ਆਪਣੇ ਘਰਦਿਆਂ ਨੂੰ। ਥੋੜ੍ਹਾ ਤਾਂ ਸੋਚ ਯਾਰ। ਮੈਂ ਤੇਰੇ ਇਸ ਪਿਆਰ ਨੂੰ ਸਿਰਫ ਬਚਪਨਾ ਸਮਝਦਾ ਸੀ, ਪਰ ਜਦੋਂ ਤੂੰ ਆਪਣੇ ਪਾਪਾ ਨੂੰ ਲੈ ਕੇ ਆਈ ਤਾਂ ਮੈਂ ਬਹੁਤ ਡਰ ਗਿਆ। ਮੇਰੇ ਬੀਜ਼ੀ ਪਾਪਾ ਜੀ ਇਸ ਰਿਸ਼ਤੇ ਨੂੰ ਕਦੀ ਨਹੀਂ ਸਮਝਣਗੇ।
ਉਹ ਕੀ, ਹਜੇ ਤੱਕ ਮੈਂ ਹੀ ਨਹੀਂ ਸਮਝਿਆ ਕਿ ਮੈਂ ਇਸ ਰਿਸ਼ਤੇ ਨੂੰ ਕਿਵੇਂ ਐਕਸੈਪਟ ਕਰਾਂ, ਜਿਸ ਦਾ ਕੋਈ ਫਿਊਚਰ ਹੀ ਨਹੀਂ। ਮੈਂ ਉਸ ਦੀਆਂ ਗੱਲਾਂ ਨੂੰ ਸਮਝਣ ਦੀ ਕੋਸ਼ਿਸ਼ ਕਰ ਰਹੀ ਸੀ। ਮੈਂ ਉਸ ਕੋਲੋਂ ਉੱਠ ਕੇ ਜਾਣ ਲੱਗੀ ਤਾਂ ਉਸਨੇ ਇੱਕ ਵਾਰ ਫਿਰ ਮੇਰਾ ਹੱਥ ਫੜ ਲਿਆ ਤੇ ਬੋਲਿਆ, ਆਈ ਲਵ you to, ਪਰ ਇੱਕ ਦੋਸਤ ਦੀ ਨਜ਼ਰ ਨਾਲ। ਤੂੰ ਬਹੁਤ ਖਾਸ ਹੈ ਮੇਰੇ ਲਈ, ਮੇਰੀ ਪਹਿਲੀ ਤੇ ਸ਼ਾਇਦ ਆਖਰੀ ਗਰਲਫ੍ਰੈਂਡ। ਅੱਜ ਕੱਲ੍ਹ ਦੀਆਂ ਕੁੜੀਆਂ ਇੱਕ ਟਾਈਮ ਤੇ ਦੋ ਦੋ ਬੁਆਏਫ੍ਰੈਂਡ ਬਣਾ ਕੇ ਰੱਖਦੀਆਂ ਨੇ। ਮੇਰੇ ਵਰਗੇ ਨਾਲ ਮਿਲਣਾ ਤਾਂ ਦੂਰ ਦੀ ਗੱਲ ਹੈ, ਗੱਲ ਕਰਨਾ ਵੀ ਉਹਨਾਂ ਨੂੰ ਚੰਗਾ ਨਹੀਂ ਲੱਗਦਾ। ਤੂੰ ਮਿਲੀ ਤਾਂ ਇੰਜ ਲੱਗਿਆ ਕਿ ਇਸ ਦੁਨੀਆ ਵਿੱਚ ਰੱਬ ਰੂਪ ਲੋਕ ਵੀ ਨੇ। ਯਾਦ ਹੈ ਤੈਨੂੰ, ਤੂੰ ਆਪਣੇ ਪਾਪਾ ਸਾਹਮਣੇ ਮੈਨੂੰ ਆਪਣਾ ਫਰੈਂਡ ਦੱਸਿਆ ਸੀ? ਉਹ ਗੋਡ ਗਿਫਟਡ ਫਰੈਂਡ ਤੂੰ ਹੈ। ਮੈਂ ਬਸ ਉਸ ਦੋਸਤ ਨੂੰ ਗਵਾਉਣਾ ਨਹੀਂ ਚਾਹੁੰਦਾ। ਮੈਂ ਹਮੇਸ਼ਾ ਤੇਰਾ ਚੰਗਾ ਦੋਸਤ ਬਣ ਕੇ ਤੇਰੇ ਨਾਲ ਰਹਿਣਾ ਚਾਹੁੰਦਾ। ਤੇਰੇ ਮੰਮੀ ਪਾਪਾ ਅਗਲੀ ਵਾਰ ਮੈਨੂੰ ਮਿਲਣ ਤਾਂ ਖੁਸ਼ੀ ਨਾਲ ਮਿਲਣ, ਇੰਜ ਹੱਥ ਜੋੜ ਫਰਿਆਦ ਕਰਦੇ ਨਹੀਂ। ਮੇਰਾ ਨੰਬਰ ਤੇਰੇ ਕੋਲ ਹੈ, ਮੇਰੀ I D ਤੇਰੇ ਕੋਲ ਹੈ। ਮੈਂ ਆਪਣਾ ਨੰਬਰ ਨਹੀਂ ਬਦਲਾਂਗਾ, ਜੇ ਬਦਲਿਆ ਵੀ ਤਾਂ ਤੈਨੂੰ ਜ਼ਰੂਰ ਦੇਵਾਂਗਾ। ਮੈਂ ਤੇਰੇ ਨਾਲ ਹਮੇਸ਼ਾ ਕੰਟੈਕਟ ਵਿੱਚ ਰਹਾਂਗਾ, ਪਰ ਤੇਰਾ ਚੰਗਾ ਦੋਸਤ ਬਣ ਕੇ, ਲਵਰ ਨਹੀਂ। I hope you understand. Yes, yes, I understand and I don't worry about it. ਇਹ ਬੋਲ ਕੇ ਮੈਂ ਰੋਂਦੀ ਹੋਈ ਬਾਹਰ ਆ ਗਈ ਸੀ। ਘਰ ਜਾਂਦੇ ਸੋਚ ਰਹੀ ਸੀ ਕਿ ਸੱਚੀ ਸਾਡਾ ਕੋਈ ਮੈਚ ਨਹੀਂ, ਕਿ ਮੈਂ ਵਾਕਈ ਹੀ ਇੰਨੀ ਛੋਟੀ ਹਾਂ ਜੋ ਮੇਰੇ ਮੰਮੀ ਪਾਪਾ ਮੈਨੂੰ ਨਹੀਂ ਸਮਝਾ ਸਕਦੇ ਸੀ। ਮੈਂ ਘਰ ਵੱਲ ਤਾਂ ਜਾ ਰਹੀ ਸੀ, ਪਰ ਅੰਦਰੋਂ ਪੂਰੀ ਟੁੱਟ ਚੁੱਕੀ ਸੀ। ਮੈਂ ਆਪਣੇ ਪਾਪਾ ਮੰਮੀ ਦੋਨਾਂ ਨੂੰ ਕਿਹਾ, ਸੁਖਬੀਰ ਤੋਂ ਕਿਤੇ ਜ਼ਿਆਦਾ ਮੈਂ ਤੁਹਾਨੂੰ ਦੋਨਾਂ ਨੂੰ ਪਿਆਰ ਕਰਦੀ ਹਾਂ। ਉਹ ਮੇਰਾ ਦੋਸਤ ਸੀ ਤੇ ਦੋਸਤ ਹੀ ਰਹੇਗਾ। ਬਸ ਕਦੀ-ਕਦੀ ਉਸ ਨਾਲ ਮਿਲਣ ਦੇਣਾ। ਮੈਂ ਪ੍ਰੋਮਿਸ ਕਰਦੀ ਹਾਂ, ਤੁਹਾਨੂੰ ਸ਼ਿਕਾਇਤ ਦਾ ਮੌਕਾ ਨਹੀਂ ਮਿਲੇਗਾ। ਸੁਖਬੀਰ ਨੇ ਮੈਨੂੰ ਚੰਗੀ ਤਰ੍ਹਾਂ ਸਮਝਾ ਦਿੱਤਾ ਹੈ। ਉਹਦੀ ਤੇ ਮੇਰੀ ਕੋਈ ਕਹਾਣੀ ਹੋ ਹੀ ਨਹੀਂ ਸਕਦੀ, ਪਰ ਮੈਂ ਅੱਜ ਵੀ ਉਸ ਦਾ ਇੰਤਜ਼ਾਰ ਕਰ ਰਹੀ ਹਾਂ। ਸਾਡੀ ਦਿਨ ਤਿਉਹਾਰ ਤੇ ਗੱਲ ਹੁੰਦੀ ਰਹਿੰਦੀ ਹੈ। ਨਾਲੇ ਹੁਣ ਉਹ ਵਾਕਰ ਦੇ ਜ਼ਰੀਏ ਤੁਰਨਾ ਵੀ ਸ਼ੁਰੂ ਹੋ ਗਿਆ ਹੈ। ਮੈਂ ਉਸ ਨੂੰ ਸੱਚਾ ਪਿਆਰ ਕੀਤਾ, ਉਸ 'ਤੇ ਤਰਸ ਖਾ ਕੇ ਰਿਸ਼ਤਾ ਨਹੀਂ ਜੋੜਿਆ। ਬਸ ਇਹ ਸੀ ਮੇਰੀ ਛੋਟੀ ਜਿਹੀ ਲਵ ਸਟੋਰੀ, ਜੋ ਹਜੇ ਤੱਕ ਅਧੂਰੀ ਹੈ। ਕਿ ਇਹ ਕਦੀ ਪੂਰੀ ਹੋਵੇਗੀ ਜਾਂ ਨਹੀਂ, ਕੁਝ ਪਤਾ ਨਹੀਂ। ਪਰ ਕਹਿੰਦੇ ਨੇ ਨਾ, ਜੋ ਚੀਜ਼ ਸ਼ੁਰੂ ਹੁੰਦੀ ਹੈ ਉਹਨੇ ਖਤਮ ਵੀ ਹੋਣਾ ਹੁੰਦਾ ਹੈ। ਉਸੇ ਤਰ੍ਹਾਂ ਮੇਰੀ ਕਹਾਣੀ ਸ਼ੁਰੂ ਹੋਣ ਤੋਂ ਪਹਿਲਾਂ ਹੀ ਖਤਮ ਹੋ ਗਈ। ਤੁਹਾਨੂੰ ਕਹਾਣੀ ਕਿਵੇਂ ਲੱਗੀ, ਆਪਣੇ ਵਿਚਾਰ ਜ਼ਰੂਰ ਸਾਂਝੇ ਕਰਨਾ। ਧੰਨਵਾਦ।